ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Dhindsa family Vlog ਤੇ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਕੁਝ ਫੁਲਕਾਰੀ ਵਰਕ ਦੇ ਜਿਹੜੇ ਸੂਟ ਆ, ਉਹ ਤੁਹਾਨੂੰ ਸ਼ੋਅ ਕਰੂੰਗੀ। ਤੇ ਪਲੱਸ ਆਪਣੇ ਕੋਲ ਜਿਹੜਾ ਤੁਸੀਂ ਸਾਡੇ ਕੋਲ ਅਗਰ ਸੂਟ ਵਗੈਰਾ ਬਣਵਾਉਣੇ ਹੋਣ, ਵੈਸੇ ਆਪਾਂ ਸਪੈਸ਼ਲੀ ਆਪਾਂ ਵਰਕ ਕਰਦੇ ਹਾਂਗੇ ਫੁਲਕਾਰੀ ਦੇ, ਫੁਲਕਾਰੀ, ਕ੍ਰੋਸ ਸਟਿਚ, ਸਿੰਧੀ ਵਗੈਰਾ, ਟ੍ਰੈਡੀਸ਼ਨਲ ਹੋਰ ਵੀ ਚੀਜ਼ਾਂ ਆਪਾਂ ਬਣਾਉਣੇ ਹੈਗੇ ਹੈਗੇ। ਪਰ ਫਿਰ ਵੀ ਤੁਸੀਂ ਪੂਰੀ ਡਿਟੇਲ ਦੇ ਲਈ ਸਾਨੂੰ ਤੁਸੀਂ WhatsApp ਤੇ ਵੀ ਕੰਟੈਕਟ ਕਰ ਸਕਦੇ ਹੋਗੇ। WhatsApp number ਹੈਗਾ ਆਪਣਾ ਅਠਾਨਵੇਂ ਇੱਕ ਸੌ ਇਕਵੰਜਾ ਜ਼ੀਰੋ ਅਠਾਈ ਜ਼ੀਰੋ ਸੱਤ। ਪਲੱਸ ਆਪਣਾ Instagram ਤੇ ਪੇਜ ਆ ਇਲਾਹੀ ਸੰਦੂਕ, ਜਿਹਦਾ ਲਿੰਕ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਦੇ ਦਾਂਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸੂਟ ਦੇ ਬਾਰੇ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਬਣਿਆ ਹੋਇਆ ਹੈਗਾ ਸਾਟਨ ਸਿਲਕ ਦੇ ਉੱਪਰ ਬਣਿਆ ਹੋਇਆ। ਇਹ ਬਹੁਤ ਚੀੜਾ ਕੱਪੜਾ ਹੁੰਦਾ ਹੈ ਤੇ ਬਹੁਤ ਸੋਹਣਾ ਕੱਪੜਾ ਹੈ। ਤੇ ਇਹਦੇ ਉੱਪਰ ਇਹਦਾ ਆਪਾਂ ਇਦਾਂ ਬਣਾਇਆ ਹੋਇਆ ਹੈ। ਦੇਖੋ, ਇਹ ਕਸਟਮਰ ਦਾ ਸੀਗਾ, ਇਹ ਸਾਰੇ ਕਲਰ ਕੰਬੀਨੇਸ਼ਨ ਸਭ ਉਹਨਾਂ ਦੀ ਡਿਮਾਂਡ ਤੇ ਬਣਿਆ ਹੋਇਆ ਹੈ। ਤੇ ਇਹ ਆਪਾਂ ਜਿਹੜੇ ਮਛਲੀ ਬਾਗ ਹੁੰਦਾ ਹੈ ਹਨਾ, ਉਹਦੇ ਵਿੱਚੋਂ ਚੱਕ ਕੇ ਇਦਾਂ ਘੇਰੇ ਤੇ ਕੰਮ ਕੀਤਾ ਹੋਇਆ ਹੈ ਤੇ ਉੱਪਰ ਇਹ ਚੀਜ਼ ਬਣਾਈ ਹੋਈ ਆ। ਇਹ ਘੇਰਾ ਹੈ ਤੇ ਇਹ ਦੋਨੋਂ ਬਾਜ਼ੂ ਨੇ। ਤੇ ਇਹਦੇ ਨਾਲ ਦਾ ਜਿਹੜਾ ਦੁਪੱਟਾ ਹੈ, ਉਹ ਹਜੇ ਰੈਡੀ ਹੋਣਾ ਹੈ। ਤੇ ਨੈਕਸਟ ਸੂਟ ਵੀ ਤੁਹਾਨੂੰ ਮੈਂ ਦਿਖਾਉਣੀ ਹੈਗੀ। ਤੇ ਜਿਹੜਾ ਦੂਸਰਾ ਸੂਟ ਹੈ, ਇਹ ਹੈਗਾ ਰਸਟ ਕਲਰ ਦਾ। ਇਹ ਇਕੱਲੀ ਸ਼ਰਟ ਹੈਗੀ, ਸੌਰੀ ਸੂਟ ਨਹੀਂ ਹੈਗਾ। ਤੇ ਇਹ ਕਿਉਂਕਿ ਜਿਹੜੀ ਇਹ ਵਾਲੀ ਕੁੜਤੀ ਆ, ਉਹਨਾਂ ਨੇ ਸ਼ਾਇਦ ਇਦਾਂ ਵਾਈਟ, ਆਫ ਵਾਈਟ ਘੱਗਰੇ ਵਗੈਰਾ ਦੇ ਨਾਲ ਰੈਡੀ ਕਰਵਾਈ ਹੈਗੀ। ਆਪਣੇ ਕੋਲ ਇਕੱਲੀ ਕੁੜਤੀ ਬਣੀ ਹੈਗੀ। ਤੇ ਇਹਦੇ ਵਿੱਚ ਜਿਹੜਾ ਇਹ ਕੁੜਤੀ ਵਾਲਾ ਕੱਪੜਾ ਹੈ, ਇਹਦੀ ਇਹ ਵੀ ਇਹ ਰਾਅ ਸਿਲਕ ਹੈਗੀ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹਦੇ ਉੱਪਰ ਵੀ ਇਹ ਵਾਲੇ ਕਲਰ ਲੱਗੇ ਹੋਏ ਨੇਗੇ। ਤੇ ਇਦਾਂ ਇਹਦੇ ਵਿੱਚ ਤਿੰਨ ਪੈਨਲ ਬਣੇ ਹੋਏ ਨੇਗੇ, ਦੂਸਰੀ ਸਾਈਡ ਇਦਾਂ ਬਾਹਾਂ ਦੇ ਉੱਪਰ ਕੰਮ ਹੋਇਆਗਾ। ਤੇ ਕੰਮ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਹੈਗਾ। ਦੇਖੋ, ਜਿਵੇਂ ਕਈ ਵਾਰ ਕੀ ਹੁੰਦਾ, ਫੁਲਕਾਰੀ ਦੇ ਨਾਮ ਤੇ ਬਹੁਤ ਦਫਾ ਵੱਢ ਕੇ ਫੜਾ ਦਿੰਦੇ ਨੇਗੇ, ਉਵੇਂ ਦਾ ਆਪਣਾ ਕੰਮ ਨਹੀਂ ਹੈਗਾ ਗਾ। ਤੁਹਾਨੂੰ ਬਹੁਤ ਹੀ ਸਾਫ਼ ਸੁਥਰਾ ਕੰਮ ਮਿਲੂਗਾ, ਹਨਾ। ਤੁਹਾਨੂੰ ਇੰਸਟਾਗ੍ਰਾਮ ਦੇ ਉੱਪਰ ਬਹੁਤ ਸਾਰੀਆਂ ਵੀਡੀਓ ਮਿਲ ਜਾਣਗੀਆਂ ਵੀ ਕਿ ਉਹ ਵੀ ਫੁਲਕਾਰੀ ਵਰਕ ਕਰਦਾ, ਉਹ ਵੀ ਫੁਲਕਾਰੀ ਵਰਕ ਕਰਦਾ, ਬਟ ਮੇ ਜਿਹੜਾ ਸਾਡਾ ਫੁਲਕਾਰੀ ਦੇ ਵਰਕ ਦੇ ਲਈ ਸਫ਼ਰ ਉਹ ਬਹੁਤ ਲੰਬਾ ਹੈ ਤੇ ਸਾਡਾ ਕੰਮ ਵੀ ਬਹੁਤ ਸੋਹਣਾ ਹੈ। ਸੋ ਇਹ ਵਾਲਾ ਸੂਟ ਸੀਗਾ। ਤੇ ਨੈਕਸਟ ਸੂਟ ਜਿਹੜਾ ਹੈਗਾ ਏ, ਉਹ ਬਣਿਆ ਹੋਇਆ ਹੈ ਸਲਵਾਰ ਦੇ ਉੱਪਰ। ਇਹਦੇ ਨਾਲ ਦੇ ਆਪਾਂ ਪਹਿਲਾਂ ਬਹੁਤ ਸਾਰੇ ਡਿਜ਼ਾਈਨ ਬਣਾ ਚੁੱਕੇ ਆਂਗੇ ਅਲੱਗ-ਅਲੱਗ ਕਲਰ ਦੇ ਉੱਪਰ। ਬਸ ਇਹੀ ਹੁੰਦਾ ਏ ਕਿ ਜਦੋਂ ਹਨਾ ਸੂਟ ਬਣ ਕੇ ਆਉਂਦਾ ਏ ਤੇ ਉਦੋਂ ਜਾਣਾ ਹੁੰਦਾ ਏ। ਇਹਦੇ ਲਈ ਥੋੜ੍ਹਾ ਜਿਹਾ ਟਾਈਮ ਸੀਗਾ ਤੇ ਆਪਾਂ ਤੁਹਾਡੇ ਨਾਲ ਹਨਾ ਇਹਦੇ ਬਲੌਗ ਸ਼ੇਅਰ ਕਰ ਲਿਆ। ਇਹ ਸਲਵਾਰ ਦੇ ਵਿੱਚ ਕੰਮ ਹੋਇਆ ਏ, ਪਲੱਸ ਇਹਦੇ ਵਿੱਚ ਸਿੱਪੀ ਮੋਤੀ ਨਾਲ ਵਰਕ ਹੋਣਾ ਏ। ਇਦਾਂ ਇਦਾਂ ਜਿਹੜੇ ਇਹ ਬਾਕਸ ਨੇ, ਐਵੇਂ ਇਹਦੇ ਵਿੱਚ ਇਦਾਂ ਇਦਾਂ ਕੰਮ ਹੋ ਜਾਊਗਾ, ਲਾਈਨਾਂ ਬਣਨਗੀਆਂ ਤੇ ਜਿਹੜੇ ਬਾਕਸ ਨੇ ਫਿਰ ਇਹ ਮਿਲ ਜਾਣਗੇ ਤੇ ਉਹਦੇ ਨਾਲ ਇਹ ਚੀਜ਼ ਬਹੁਤ ਸੋਹਣੀ ਬਣ ਜਾਣੀ ਹੈਗੀ ਹੈ। ਤੁਸੀਂ ਵੀ ਇਦਾਂ ਮਤਲਬ ਜਿਵੇਂ ਇਹ ਵਾਲਾ ਹੈਂਡ ਵਰਕ ਕਰਵਾ ਕੇ ਪਲੱਸ ਸਿੱਪੀ ਮੋਤੀ ਦੇ ਹੈਂਡ ਵਰਕ ਦੇ ਨਾਲ ਕੋਈ ਨਵੀਂ ਚੀਜ਼ਾਂ ਬਣਾਉਣੀਆਂ ਚਾਹੁੰਦੇ ਆ ਤਾਂ ਬਣਾ ਸਕਦੇ ਹੋਗੇ। ਤੇ ਇਹ ਹੈਗਾ ਬਾਜ਼ੂ ਤੇ ਕੰਮ ਹੈਗਾ, ਇਹ ਕੰਮ ਬਾਹਾਂ ਤੇ ਹੈਗਾ ਤੇ ਇਹਦੇ ਗਲੇ ਤੇ ਵੀ ਕੰਮ ਕੀਤਾ ਹੋਇਆ ਹੈਗਾ। ਇਹ ਵਾਲਾ ਕੰਮ ਗਲੇ ਤੇ ਆ, ਵੀ ਸ਼ੇਪ ਗਲਾ ਏ ਤੇ ਇੱਦਾਂ ਦੇ ਗਲੇ ਤੇ ਵੀ ਕੰਮ ਹੋਇਆ ਵਾ। ਬਾਕੀ ਤੁਸੀਂ ਇਹਨੂੰ ਜਿਵੇਂ ਵੀ ਹਲਕਾ ਭਾਰਾ ਆਪਣੀ ਮਰਜ਼ੀ ਦੇ ਨਾਲ ਕਰਵਾ ਸਕਦੇ ਹੋਗੇ ਨਾ। ਤੇ ਇਹਦੇ ਨਾਲ ਦਾ ਦੁਪੱਟਾ ਹੀ ਆਪਣੇ ਕੋਲੇ।
ਤੇ ਦੁਪੱਟਾ ਹੈਗਾ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਵਾ। ਦੇਖੋ, ਨਾਲੇ ਹਲਕੇ ਦਾ ਹਲਕਾ ਏ, ਨਾਲ ਨਾਲੇ ਸਾਰਾ ਮਤਲਬ ਭਰਵਾਂ ਕੰਮ ਆ। ਇਹ ਵੀ ਨਹੀਂ ਹੈਗਾ ਕਿ ਦੁਪੱਟਾ ਖਾਲੀ ਖਾਲੀ ਪਿਆ ਗਾ। ਦੇਖੋ, ਇਦਾਂ ਇਹਦੇ ਇਦਾਂ ਵਰਕ ਹੈ, ਕੰਨੀਆਂ ਤੇ ਵਰਕ ਹੈਗਾ ਤੇ ਇਦਾਂ ਜਿਹੜੇ ਮਤਲਬ ਇਹਦੇ ਲੜਾਂ ਦੇ ਉੱਪਰ ਆਪਾਂ ਤਿੰਨ ਤਿੰਨ ਫਲਾਵਰ ਬਣਾਏ ਹੋਏ ਨੇ। ਤੇ ਜਿਹੜੀਆਂ ਉਹਦੇ ਵਿੱਚ ਬੂਟੀਆਂ ਸੀਗੀਆਂ, ਦੁਪੱਟੇ ਦੇ ਵਿੱਚ ਬੂਟੀਆਂ ਸੀ, ਗਲੇ ਵਾਲੀਆਂ ਬੂਟੀਆਂ ਸੀ, ਉਹ ਆਪਾਂ ਚੱਕ ਕੇ ਇਹਦੇ ਵਿੱਚ ਪਾਈਆਂ ਹੋਈਆਂ ਨੇ ਤੇ ਬਹੁਤ ਸੋਹਣਾ ਕੰਮ ਹੈਗਾ। ਤੇ ਉਸ ਤੋਂ ਬਾਅਦ ਇੱਕ ਹੋਰ ਸੂਟ ਹੈ, ਇਹਦੇ ਨਾਲ ਦਾ ਵੀ ਦੁਪੱਟਾ ਹਜੇ ਨਹੀਂ ਰੈਡੀ ਹੋਇਆ। ਜਦੋਂ ਰੈਡੀ ਹੋਇਆ, ਹੋਪ ਸੋ ਤੁਹਾਡੇ ਨਾਲ ਉਹ ਵੀਡੀਓ ਵੀ ਸ਼ੇਅਰ ਕਰਾਂਗੇ ਅਗਰ ਟਾਈਮ ਹੋਇਆ। ਤਾਂ ਇਹ ਹੈਗਾ ਜਿਹੜਾ ਇਹ ਵਾਲਾ ਕੱਪੜਾ, ਇਹ ਹੈਗੀ ਆ ਨੈਚੁਰਲ ਕਰੇਵ ਤੇ ਇਹਦੇ ਉੱਪਰ ਵੀ ਇਹ ਬਣਿਆ ਹੋਇਆ। ਇਹ ਦੇਖੋ, ਨਿਓਨ ਜਿਹਾ ਸ਼ੇਡ ਹੈਗਾ ਤੇ ਇਦਾਂ ਗਲਾ ਬਣਿਆ ਹੋਇਆ ਹੈਗਾ ਤੇ ਸੋਹਣੇ ਸੋਹਣੇ ਕਲਰ ਕੰਬੀਨੇਸ਼ਨ ਲਾਏ ਹੋਏ ਹੈਗੇ ਆਪਾਂ, ਹਨਾ। ਬਾਕੀ ਤੁਹਾਡੇ ਅਕੋਰਡਿੰਗ ਜਿਵੇਂ ਤੁਹਾਨੂੰ ਵਧੀਆ ਲੱਗੂਗਾ, ਆਪਾਂ ਉਦਾਂ ਹੀ ਬਣਾਵਾਂਗੇ। ਇਹ ਹੈਗਾ ਬਾਹਾਂ ਤੇ ਕੰਮ ਤੇ ਇਹ ਵਾਲਾ ਕੰਮ ਵੀ ਹੈਗਾ ਇਹ ਬਾਹਾਂ ਦੇ ਉੱਪਰ। ਤੇ ਇਹਦਾ ਜਿਹੜਾ ਦੁਪੱਟਾ ਹੈ ਉਹ ਹਜੇ ਨਹੀਂ ਰੈਡੀ ਹੋਇਆ, ਸਲਵਾਰ ਦੇ ਉੱਪਰ ਕੋਈ ਕੰਮ ਨਹੀਂ। ਸੋ ਤੁਸੀਂ ਵੀ ਫੁਲਕਾਰੀ ਦੇ ਦੇਖੋ, ਇੱਕ ਬਹੁਤ ਇਹ ਹੁੰਦਾ ਕਿ ਟਿਪੀਕਲ ਹੁੰਦੇ ਨੇ ਨਾ ਫੁਲਕਾਰੀ ਡਿਜ਼ਾਈਨ, ਬਟ ਆਪਾਂ ਜਿਵੇਂ ਥੋੜਾ ਮਾਡਰਨ ਟੱਚ ਦੇ ਨਾਲ ਵੀ ਫੁਲਕਾਰੀ ਬਣਾ ਰਹੇ ਹੈਗਾ। ਤੁਸੀਂ ਟ੍ਰੈਡੀਸ਼ਨਲ ਉਦਾਂ ਹੀ ਡਿਜ਼ਾਈਨ ਬਣਾਉਣਾ ਚਾਹੁੰਦੇ, ਆਪਾਂ ਉਹ ਵੀ ਬਣਾਵਾਂਗੇ। ਅਗਰ ਤੁਸੀਂ ਕੁਝ ਮਾਡਰਨ ਜਿਵੇਂ ਹਨਾ ਚੀਜ਼ਾਂ, ਜਿਵੇਂ ਜਿਵੇਂ ਸਮਾਂ ਆਉਂਦਾ, ਸਮੇਂ ਹਿਸਾਬ ਨਾਲ ਬਦਲ ਜਾਂਦੀਆਂ ਨੇ ਪੁਰਾਣੀਆਂ ਚੀਜ਼ਾਂ ਤੇ ਫਿਰ ਨਵੀਆਂ ਚੀਜ਼ਾਂ ਮਿਕਸ ਮੈਚ ਹੋ ਕੇ ਨਹੀਂ ਚੀਜ਼ਾਂ ਬਣਦੀਆਂ, ਉਹ ਚੀਜ਼ਾਂ ਬਹੁਤ ਸੋਹਣੀਆਂ ਨਿਕਲ ਕੇ ਆਉਂਦੀਆਂ ਨੇ। ਤੇ ਫੁਲਕਾਰੀ ਦੇ ਇਸ ਵਾਰੀ ਤੁਸੀਂ ਯਕੀਨ ਮੰਨਿਓ ਵੀ ਜਿਹੜੇ ਸੂਟ ਹੈਗੇ ਉਹ ਜਾਗੋ ਲਈ ਤਾਂ ਬਣ ਹੀ ਰਹੇ ਸੀਗੇ, ਬਟ ਹੁਣ ਜਿਵੇਂ ਚ ਸਿੱਪੀ ਮੋਤੀ ਵਗੈਰਾ ਦਾ ਆਪਾਂ ਵਰਕ ਕਰਾਉਣ ਲੱਗੇ, ਉਹਦੇ ਨਾਲ ਕੀ ਹੈ ਕਿ ਫੁਲਕਾਰੀ ਵਾਲੇ ਸੂਟ ਆਪਣਾ ਜਿਹੜਾ ਮੇਨ ਫੰਕਸ਼ਨ ਜਿਹੜਾ ਵਿਆਹ ਵਾਲਾ ਦਿਨ ਹੁੰਦਾ, ਉਸ ਦਿਨ ਦੇ ਉੱਪਰ ਵੀ ਪੈਣ ਲੱਗ ਗਏ ਹੈਗੇ ਨੇਗੇ, ਕਿਉਂਕਿ ਜਿਹੜੀ ਫੁਲਕਾਰੀ ਨੂੰ ਟ੍ਰੈਡੀਸ਼ਨਲ ਪਲੱਸ ਆਪਾਂ ਜਿਹੜਾ ਨਵੇਂ ਟਾਈਮ ਦਾ ਵਰਕ ਹੈਗਾ ਉਹਦਾ ਕੰਬੀਨੇਸ਼ਨ ਬਣਾ ਕੇ ਨਿਊ ਲੁੱਕ ਕ੍ਰੀਏਟ ਕਰਤੀ ਹੈਗੀ ਹੈਗੀ। ਸੋ ਤੁਸੀਂ ਪਰਸਨਲੀ ਹੈ ਨਾ, ਮੈਂ ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ ਮੈਂ ਜ਼ਿਆਦਾ ਚੀਜ਼ਾਂ ਅਪਡੇਟ ਨਹੀਂ ਕਰਦੀ। ਪਰਸਨਲੀ ਸਾਡਾ WhatsApp number ਹੈਗਾ ਏ, ਤੁਸੀਂ ਉਹਦੇ ਤੇ WhatsApp ਕਾਲ ਕਰਕੇ, ਮੈਸੇਜ ਕਰਕੇ ਹੈ ਨਾ ਤੁਸੀਂ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਬਟ ਇਹ ਆ ਪਲੀਜ਼ ਨਾ ਤੁਸੀਂ ਆਪਣਾ ਟਾਈਮ ਖਰਾਬ ਕਰਿਓ, ਨਾ ਸਾਡਾ ਟਾਈਮ ਖਰਾਬ ਕਰਿਓ, ਸਿਰਫ ਸੀਰੀਅਸ ਪਰਸਨ ਹੀ ਕਾਲ ਕਰਿਓ। ਸੋ ਤੁਹਾਡਾ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬ ਚੈਨਲ ਨੂੰ ਸਬਸਕ੍ਰਾਈਬ।